ਇੱਕ ਟਾਈਮ ਇਦਾਂ ਦਾ ਵੀ ਸੀ ਕਿ ਤੁਸੀਂ ਬਾਹਰ ਜਾਣਾ ਸੀ ਤੇ ਤੁਹਾਡੇ ਕੋਲੇ ਪੈਸੇ ਨਹੀਂ ਸੀ, ਤੁਸੀਂ ਲੋਨ ਲੈ ਕੇ ਬਾਹਰ ਗਏ ਹੋ। ਉਹ ਕੀ ਇਨਸੀਡੈਂਟ?
ਤਾਂ ਮੇਰਾ ਫਸਟ ਟਾਈਮ ਇੰਟਰਨੈਸ਼ਨਲ travel ਸੀਗਾ ਤੇ ਮੈਂ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ ਕਿ ਯਾਰ, ਮੈਂ ਐਸਾ ਕੀ ਕਰਤਾ ਕਿ ਠੀਕ ਹੈ ਵੀ ਮੈਂ ਸਿੱਖ ਹਾਂ ਜਾਂ ਮੈਂ ਇੰਡੀਅਨ ਹਾਂ, ਮੈਂ ਪੰਜਾਬ ਤੋਂ ਹਾਂ। ਤੁਸੀਂ ਉਹਨਾਂ ਨਾਲ, ਪੁਲਿਸ ਆਫੀਸਰ ਨਾਲ ਇਦਾਂ ਹੁੰਦਾ ਵੀਰੇ, ਉਹਨਾਂ ਲਈ ਤੁਸੀਂ ਕੁਝ ਨਹੀਂ, ਉਹਨਾਂ ਲਈ ਤੁਸੀਂ ਇੱਕ ਪ੍ਰਿਜ਼ਨ ਹੋ। ਉਹ ਤੁਹਾਨੂੰ ਚੋਰ ਸਮਝਦੇ ਆ, ਉਹ ਸਭ ਨੂੰ ਇੱਕ ਨਿਗਾਹ ਨਾਲ ਦੇਖਦੇ ਆ। ਬੇਸ਼ੱਕ ਤੁਹਾਡੀ ਜੇਬ 'ਚ ਕਰੋੜ ਪਿਆ ਨਾ, ਉਹਨਾਂ ਲਈ ਤੁਸੀਂ ਡੌਂਕਰ ਹੀ ਹੋ।
ਰੀਜ਼ਨ ਜੌਬ ਛੱਡਣ ਦਾ?
ਰੀਜ਼ਨ ਇਹੀ ਸੀ ਵੀਰੇ, ਮੈਨੂੰ ਘੁੰਮਣ ਦਾ ਸ਼ੌਂਕ ਸੀ, ਮੈਨੂੰ ਪੈਸ਼ਨ ਸੀ। ਮੇਰੇ ਕੋਲ ਕੁਝ ਨਹੀਂ ਸੀਗਾ ਜਦੋਂ ਮੈਂ ਇਸ ਰਾਹ ਤੇ ਤੁਰਿਆ ਵੀਰੇ, ਮੇਰੇ ਕੋਲ ਕੁਝ ਨਹੀਂ ਸੀਗਾ। ਜੇ ਚੰਗੇ ਰਾਹ ਤੇ ਤੁਰੋਗੇ ਨਾ, ਤਾਂ ਰੱਬ ਤੁਹਾਨੂੰ ਇਦਾਂ ਦੇ ਲੋਕ ਮਿਲਾਉਂਦਾ ਹੈ, ਜਿਨ੍ਹਾਂ ਨੇ ਮੈਨੂੰ ਸਪਾਂਸਰ ਤੱਕ ਕੀਤਾ ਹੈ।
ਤੁਸੀਂ ਗਵਰਨਮੈਂਟ ਜੌਬ ਕਰਦੇ ਸੀਗੇ ਤੇ ਉਹਦੇ 'ਚ ਪ੍ਰੋਬਲਮ ਨਹੀਂ ਆਈ ਤੁਹਾਨੂੰ? ਤੁਸੀਂ travel ਕਰਦੇ ਹੋ ਇੰਨਾ ਸਾਰਾ, ਜੌਬ ਦਾ ਫਿਰ ਕਿੱਦਾਂ ਮੈਨੇਜ ਕੀਤਾ?
ਵੀਰੇ, ਜੌਬ ਦਾ ਇਦਾਂ ਹੁੰਦਾ ਹੈ ਕਿ ਛੁੱਟੀਆਂ ਮਿਲ ਜਾਂਦੀਆਂ ਸਾਨੂੰ ਨਾ, ਛੁੱਟੀਆਂ ਮਿਲ ਜਾਂਦੀਆਂ, ਆਊਟ ਆਫ ਇੰਡੀਆ ਲੀਵ ਹੁੰਦੀ ਹੈ, ਉਹ ਲੀਵ ਅਪਲਾਈ ਕਰਕੇ ਜਾਣਾ ਪੈਂਦਾ ਹੈ। ਤਾਂ out of India leave apply ਕਰਕੇ ਫਿਰ ਗਿਆ ਸੀ। ਤੇ ਰੀਸੈਂਟਲੀ ਜਦੋਂ ਮੈਂ 2023 ਚ ਗਿਆ, ਉਦੋਂ ਤਾਂ ਮੈਂ ਜੌਬ ਲੈਫਟ ਕਰ ਚੁੱਕਿਆ ਸੀ, ਉਦੋਂ ਤਾਂ ਮੈਂ ਜੌਬ ਤੇ ਸੀਗਾ ਹੀ ਨਹੀਂ। 2023 ਤੱਕ ਤਾਂ ਮੈਂ ਛੱਡ ਚੁੱਕਿਆ ਸੀ ਜੌਬ।
ਰੀਜ਼ਨ ਜੌਬ ਛੱਡਣ ਦਾ?
ਰੀਜ਼ਨ ਇਹੀ ਸੀ ਵੀਰੇ, ਮੈਨੂੰ ਘੁੰਮਣ ਦਾ ਸ਼ੌਂਕ ਸੀ, ਮੈਨੂੰ ਪੈਸ਼ਨ ਸੀ ਕਿ ਕਿਉਂਕਿ ਮੈਂ ਸੰਤ ਅਤਰ ਸਿੰਘ ਮਹਾਰਾਜ ਜੀ ਤੋਂ ਬਹੁਤ ਇਨਸਪਾਇਰ ਹੋਇਆ। ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਹੋਏ ਨੇ ਤੇ ਸੰਤ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ, ਇਹਨਾਂ ਤੋਂ ਬਹੁਤ ਇਨਸਪਾਇਰ ਹੋਇਆ ਮੈਂ। ਤੇ ਮੈਂ ਉਹਨਾਂ ਦੇ ਕਾਬਿਲ ਤਾਂ ਨਹੀਂ ਸਮਝਦਾ, ਪਰ ਹਾਂ, ਉਹਨਾਂ ਦੇ ਜੀਵਨ ਤੋਂ ਮੈਨੂੰ ਇਹ ਸਿੱਖਿਆ ਮਿਲੀ ਸੀ ਕਿ ਜੇ ਤੁਸੀਂ ਚੰਗੇ ਰਾਹ ਤੇ ਤੁਰਦੇ ਹੋ ਨਾ, ਤਾਂ ਰੱਬ ਤੁਹਾਡੇ ਰਾਹ ਖੋਲਦਾ ਹੈ। ਤੇ ਮੇਰੇ ਖੁੱਲੇ ਨੇ। ਮੇਰੇ ਕੋਲ ਕੁਝ ਨਹੀਂ ਸੀਗਾ ਜਦੋਂ ਮੈਂ ਇਸ ਰਾਹ ਤੇ ਤੁਰਿਆ ਵੀਰੇ। ਹੁਣ ਅੱਜ ਦੇ ਟਾਈਮ 'ਚ ਮੇਰੇ ਥੱਲੇ ਗੱਡੀ ਹੈ, ਮੇਰੇ ਕੋਲ ਕੁਝ ਨਹੀਂ ਸੀਗਾ। ਪਰ ਜੇ ਚੰਗੇ ਰਾਹ ਤੇ ਤੁਰੋਗੇ ਨਾ, ਤਾਂ ਰੱਬ ਤੁਹਾਨੂੰ ਇਦਾਂ ਦੇ ਲੋਕ ਮਿਲਾਉਂਦਾ ਹੈ, ਜਿਨ੍ਹਾਂ ਨੇ ਮੈਨੂੰ ਸਪਾਂਸਰ ਤੱਕ ਕੀਤਾ ਹੈ। ਮੈਂ ਜਾਣਦਾ ਨਹੀਂ ਸੀਗਾ ਵੀਰੇ, ਪਰ ਉਹ ਮੈਨੂੰ ਸਪਾਂਸਰ ਕਰ ਗਏ ਲੱਖਾਂ ਲੱਖਾਂ ਰੁਪਏ ਵੀ ਜਾਓ ਤੁਸੀਂ ਇੰਜੋਏ ਕਰੋ, ਸਿਰਫ ਮੇਰੀ ਸਟੋਰੀ ਨੂੰ ਦੇਖ ਕੇ, ਮੇਰੇ ਪੈਸ਼ਨ ਨੂੰ ਦੇਖ ਕੇ ਤੇ ਮੇਰੇ ਜਜ਼ਬੇ ਨੂੰ ਦੇਖ ਕੇ।
ਤੁਸੀਂ ਦੱਸਿਆ ਕਿ ਇੱਕ ਟਾਈਮ ਇਦਾਂ ਦਾ ਵੀ ਸੀ ਕਿ ਤੁਸੀਂ ਬਾਹਰ ਜਾਣਾ ਸੀ ਤੇ ਤੁਹਾਡੇ ਕੋਲੇ ਪੈਸੇ ਨਹੀਂ ਸੀ, ਤੁਸੀਂ ਲੋਨ ਲੈ ਕੇ ਬਾਹਰ ਗਏ ਹੋ। ਉਹ ਕੀ ਇਨਸੀਡੈਂਟ ਹੋਇਆ ਸੀ?
ਇਨਸੀਡੈਂਟ ਏਦਾਂ ਹੀ ਸੀ ਵੀਰੇ, ਜਦੋਂ ਮੈਨੂੰ ਉਹਨਾਂ ਨੇ <laughs> ਬਿਠਾ ਕੇ ਰੱਖਿਆ ਸੀ 3.5 ਘੰਟੇ ਤੇ ਮੈਨੂੰ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ, ਕਿਉਂਕਿ ਮੈਂ ਅੱਜ ਤੱਕ ਕਦੇ ਇੱਦਾਂ ਦਾ ਫੇਸ ਨਹੀਂ ਕੀਤਾ। ਮੇਰਾ ਫਸਟ ਟਾਈਮ ਇੰਟਰਨੈਸ਼ਨਲ travel ਸੀਗਾ ਤੇ ਮੈਂ ਇੱਕ ਤਰ੍ਹਾਂ ਨਾਲ ਮੈਂਟਲ ਟੌਰਚਰ ਹੋਇਆ ਸੀ ਕਿ ਯਾਰ, ਮੈਂ ਐਸਾ ਕੀ ਕਰਤਾ ਕਿ ਠੀਕ ਹੈ ਵੀ ਮੈਂ ਸਿੱਖ ਹਾਂ ਜਾਂ ਮੈਂ ਇੰਡੀਅਨ ਹਾਂ, ਮੈਂ ਪੰਜਾਬ ਤੋਂ ਹਾਂ, ਪਰ ਤੁਸੀਂ ਇੱਦਾਂ ਤਾਂ ਨਹੀਂ ਜੱਜ ਕਰ ਸਕਦੇ ਕਿਸੇ ਨੂੰ। ਤੇ ਮੈਨੂੰ ਸੀਗਾ ਕਿ ਯਾਰ, ਮੈਨੂੰ ਕਿਉਂ ਕੋਈ ਇੱਦਾਂ ਕਰ ਰਿਹਾ? ਤੇ ਜੇ ਮੈਨੂੰ ਕਰ ਰਹੇ ਨੇ ਤਾਂ ਮੇਰੇ ਵਰਗੇ ਹੋਰ ਕਈ ਭਰਾ ਨੇ। ਚਲੋ ਰੱਬ ਦੀ ਮਿਹਰ ਨਾਲ ਮੈਂ ਬੋਲ ਲੈਣਾ, ਮੈਂ ਗੱਲ ਕਰ ਲੈਣਾ। ਕਈ ਨੇ ਜਿਹੜੇ ਤਾਂ ਜਿਨ੍ਹਾਂ ਨੂੰ ਐਕਸਪੀਰੀਅੰਸ ਨਹੀਂ, ਜਿਹੜੇ ਤਾਂ ਬੋਲ ਹੀ ਨਹੀਂ ਸਕਦੇ, ਜਿਹੜੇ ਸੱਚੇ ਹੁੰਦੇ ਹੋਏ ਵੀ ਵਿਚਾਰੇ ਉੱਥੇ ਪਲੀਤੇ ਜਾਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨਾਲ, ਪੁਲਿਸ ਆਫੀਸਰ ਨਾਲ ਇਦਾਂ ਹੁੰਦਾ ਵੀਰੇ, ਉਹਨਾਂ ਲਈ ਤੁਸੀਂ ਕੁਝ ਨਹੀਂ, ਉਹਨਾਂ ਲਈ ਤੁਸੀਂ ਇੱਕ ਪ੍ਰਿਜ਼ਨ ਹੋ। ਉਹ ਤੁਹਾਨੂੰ ਚੋਰ ਸਮਝਦੇ ਆ, ਉਹ ਸਭ ਨੂੰ ਇੱਕ ਨਿਗਾਹ ਨਾਲ ਦੇਖਦੇ ਆ। ਬੇਸ਼ੱਕ ਤੁਹਾਡੀ ਜੇਬ 'ਚ ਕਰੋੜ ਪਿਆ ਨਾ, ਉਹਨਾਂ ਲਈ ਤੁਸੀਂ ਡੌਂਕਰ ਹੀ ਹੋ ਵੀ ਤੁਸੀਂ ਡੌਂਕੀ ਮਾਰਨੀ ਹੈ ਤੇ ਤਾਂ ਸਾਡੇ ਦੇ ਉਹਨਾਂ ਦਾ ਕੰਮ ਇਦਾਂ ਦਾ, ਉਹਨਾਂ ਨੂੰ ਟ੍ਰੇਨਿੰਗ ਇਦਾਂ ਦੀ ਮਿਲੀ ਹੈ। ਤੇ ਉਹਨਾਂ ਸਾਹਮਣੇ ਬਹਿ ਕੇ ਤਾਂ ਉਹ ਇਦਾਂ ਟਰੀਟ ਕਰ ਰਹੇ ਸੀ ਕਿ ਜਿਵੇਂ ਰੱਬ ਹੋਣ। ਤੇ ਮੈਂ ਕਦੇ ਇਦਾਂ ਦਾ ਫੇਸ ਨਹੀਂ ਕੀਤਾ, ਮੈਂ ਕਦੇ ਇਦਾਂ ਦਾ ਐਕਸਪੀਰੀਅੰਸ ਨਹੀਂ ਕੀਤਾ, ਤੇ ਮੈਨੂੰ ਉਹ ਚੀਜ਼ ਬੜੀ ਟੌਰਚਰ ਹੋਈ ਸੀ ਕਿ ਯਾਰ ਕਿਉਂ, ਕਿ ਮੈਂ ਜੇ ਖੁਦ ਜਾ ਸਕਦਾ ਤੇ ਕਿਉਂ ਹੋਰਾਂ ਲਈ ਰਾਹ ਕਿਉਂ ਨਾ ਖੋਲਾਂ ਮੈਂ। ਤਾਂ ਬਸ ਮੇਰਾ ਇਹ ਮੋਟਿਵ ਸੀਗਾ ਕਿ ਇੱਕ ਜਰੀਆ ਸੀ ਕਿ ਮੈਂ ਆਪਣੇ ਆਪ ਨੂੰ, ਆਪਣੇ ਰੂਪ ਨੂੰ ਰਿਪਰੈਜ਼ੈਂਟ ਕਰਾਂ ਕਿ ਯਾਰ ਅਸੀਂ ਵੀ ਕੁਝ ਹੁੰਨੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀਰੇ ਕੁਝ। ਮੈਨੂੰ ਬਹੁਤ ਸ਼ਰਮ ਹੋਈ ਸੀ ਜਦੋਂ ਮੈਨੂੰ ਕਹਿੰਦੇ, "Who are you? What is this? We don't know." ਮੈਨੂੰ ਇਵਨ ਕਿ ਇਹ ਵੀ ਯਾਦ ਆ ਵੀਰੇ, ਮੈਂ ਜਦੋਂ ਮਹਾਰਾਜ ਚੋਲਾ ਪਾਉਂਦੇ ਸੀ, ਮੇਰੇ ਨਾਲ ਦਿੱਲੀ ਇਨਸੀਡੈਂਟ ਹੋਇਆ ਸੀ ਅੱਜ ਤੋਂ 6 ਸਾਲ ਪਹਿਲਾਂ। ਮੈਨੂੰ ਯਾਦ ਹੈ ਮੈਟਰੋ 'ਚ ਮੈਨੂੰ ਇੱਕ ਕੁੜੀ ਨੇ ਇਦਾਂ ਚੋਲਾ ਚੱਕ ਕੇ ਪੁੱਛਿਆ ਸੀ, ਕਹਿੰਦੀ, "Why are you wearing skirt?" ਮੈਨੂੰ ਉਦੋਂ ਬੜੀ ਸ਼ਰਮ ਆਈ ਸੀ। ਮੈਨੂੰ ਉਦੋਂ ਜਵਾਬ ਨਹੀਂ ਆਇਆ ਕਿ ਮੈਂ ਇਹਨੂੰ ਕੀ ਦੱਸਾਂ, ਕਿੱਦਾਂ ਐਕਸਪਲੇਨ ਕਰਾਂ। ਤੇ ਬਸ ਕੁਝ ਐਦਾਂ ਦੇ ਇਨਸੀਡੈਂਟ ਹੁੰਦੇ ਨੇ ਨਾ, ਤੇ ਉਹ ਅੰਦਰੋਂ ਮੈਂ ਥੋੜਾ ਜਿਹਾ ਇਮੋਸ਼ਨਲ ਹਾਂ, ਮੈਂ ਬਹੁਤ ਜਲਦੀ ਦਿਲ ਨੂੰ ਲਾ ਲੈਣਾ ਗੱਲ। ਜੇ ਜਦੋਂ ਦਿਲ ਨੂੰ ਲੱਗਦੀ ਨਾ ਮੇਰੇ ਗੱਲ, ਫਿਰ ਮੈਂ ਜਿਵੇਂ ਕਿ ਬਹੁਤ ਡਿਫਿਕਲਟ ਖਤਰਾ ਵੀ ਹੋਵੇ ਨਾ, ਤੇ ਮੈਂ ਚੱਲ ਜਾਂਦਾ। ਮੈਨੂੰ ਹੁੰਦਾ ਨਹੀਂ ਯਾਰ, ਕਰਨਾ ਤੇ ਕਰਨਾ, ਆਰ ਜਾਂ ਪਾਰ, ਇਹ ਸਿਸਟਮ ਹੁੰਦਾ ਬਸ।